ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ।
ਸਵਾਗਤ ਹੈ ਤੇ ਤੁਹਾਡਾ ਸਾਰਿਆਂ ਦਾ।
ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ।
ਇਸ ਚੈਨਲ ਤੇ ਮੈਂ ਤੁਹਾਨੂੰ ਕਰੰਟ ਪੰਜਾਬੀ ਵਿਸ਼ੇ ਨਾਲ
ਅੱਜ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਦਾ ਵਿਸ਼ਾ ਹੈ ਜੀ ਪੰਜਾਬ ਦੇ ਮੇਲੇ ਤੇ ਤਿਉਹਾਰ।
ਅੱਜ ਦੀ ਵੀਡੀਓ ਤੇ ਇਸ ਪੰਜਾਬੀ ਸੱਭਿਆਚਾਰ ਦਾ ਵਿਸ਼ਾ ਪੰਜਾਬ ਦੇ
ਮੇਲੇ ਤੇ ਤਿਉਹਾਰਾਂ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ PTET, Punjab police, cooperative bank, mastercadre ਤੇ ਕਲਰਕ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ।
ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਪੁੱਛੇ ਜਾਂਦੇ ਨੇ।
ਅੱਸੂ ਦੇ ਨਰਾਤਿਆਂ ਵਿੱਚ ਕੁੜੀਆਂ ਵੱਲੋਂ ਸਾਂਝੇ ਰੂਪ ਵਿੱਚ ਪੂਜੀ ਜਾਣ ਵਾਲੀ ਦੇਵੀ ਨੂੰ ਸਾਂਝੀ ਮਾਈ ਕਿਹਾ ਜਾਂਦਾ ਹੈ ਤੇ ਰਾਜਸਥਾਨ ਵਿੱਚ ਸਾਂਝੀ ਮਾਈ ਦਾ ਨਾਂ ਸੰਭਿਆ ਹੈ।
ਅੱਸੂ ਦੇ ਨਰਾਤਿਆਂ ਵਿੱਚ ਕੁੜੀਆਂ ਵੱਲੋਂ ਸਾਂਝੇ ਰੂਪ ਜਾਣ ਵਾਲੀ ਦੇਵੀ ਨੂੰ ਸਾਂਝੀ ਮਾਈ। ਅੱਸੂ ਮਹੀਨੇ 'ਚ
ਅੱਸੂ ਦੇ 9 ਨਰਾਤਿਆਂ ਵਿੱਚ ਕੁੜੀਆਂ ਇੱਕ ਦੇਵੀ ਦੀ ਪੂਜਾ ਕਰਦੀਆਂ ਹਨ, ਉਸ ਨੂੰ
ਕੁੜੀਆਂ ਨੌ ਨਰਾਤਿਆਂ 'ਚ ਕੁੜੀਆਂ ਸਾਂਝੇ ਰੂਪ ਵਿੱਚ ਦੇਵੀ ਨੂੰ ਪੂਜਦੀਆਂ ਹਨ, ਉਸ ਨੂੰ ਸਾਂਝੀ ਮਾਈ ਕਹਿੰਦੇ ਹਨ।
ਸਾਂਝੀ ਮਾਈ ਕਿਹਾ ਜਾਂਦਾ ਹੈ ਤੇ ਰਾਜਸਥਾਨ ਵਿੱਚ ਇਸ ਨੂੰ ਸੰਭਿਆ ਕਿਹਾ ਜਾਂਦਾ ਹੈ। ਉੱਤਰ ਪ੍ਰਦੇਸ਼ ਵਿੱਚ ਸਾਂਝੀ ਮਾਈ ਦਾ ਨਾਂ ਕੀ ਹੈ ਜੀ? ਝਾਂਜੀ। ਤੇ ਨਰਾਤੇ ਸਾਲ ਵਿੱਚ ਦੋ ਵਾਰ ਆਉਂਦੇ ਨੇ, ਅੱਸੂ ਦੇ 'ਚ ਤੇ ਚੇਤਰ ਦੇ ਵਿੱਚ। ਨਰਾਤੇ ਕਿੰਨੇ ਹੁੰਦੇ ਨੇ ਜੀ? 9 ਨਰਾਤੇ ਹੁੰਦੇ ਹਨ। ਸਾਲ 'ਚ ਦੋ ਵਾਰ ਨਰਾਤੇ ਆਉਂਦੇ ਨੇ, ਅੱਸੂ ਤੇ ਚੇਤਰ ਦੇ ਮਹੀਨੇ ਵਿੱਚ, ਤੇ 9 ਨਰਾਤੇ ਹੁੰਦੇ ਹਨ। ਸਾਂਝੀ ਮਾਈ ਦੇ ਪੈਰਾਂ ਹੇਠ ਕੋਰੇ ਭਾਂਡਿਆਂ ਵਿੱਚ ਜਿਹੜੇ ਜੌਂ ਬੀਜੇ ਜਾਂਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ ਜੀ? ਖੇਤਰੀ। ਤੇ ਸਾਂਝੀ ਮਾਈ ਦੇ ਪੈਰਾਂ ਹੇਠ ਕੋਰੇ ਭਾਂਡਿਆਂ ਵਿੱਚ ਉੱਗੇ ਹੋਏ ਜੌਂਆਂ ਨੂੰ ਕੀ ਕਹਿੰਦੇ ਨੇ? ਗੋਰਜਾਂ। ਬੀਜੀ ਜਾਂਦੀ ਹੈ ਖੇਤਰੀ ਤੇ ਜਦੋਂ ਕੋਰੇ ਭਾਂਡੇ ਵਿੱਚ ਉੱਗ ਜਾਂਦੇ ਨੇ ਜੌਂ ਤਾਂ ਉਸ ਨੂੰ ਗੌਰਜਾਂ ਕਿਹਾ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਜਗਰਾਵਾਂ ਦੀ ਰੌਸ਼ਨੀ ਮਾਲਵੇ ਦਾ ਪ੍ਰਸਿੱਧ ਤਿਉਹਾਰ ਹੈ ਤੇ ਜਗਰਾਵਾਂ ਦੀ ਰੌਸ਼ਨੀ ਦਾ ਮੇਲਾ ਕਦੋਂ ਲੱਗਦਾ ਹੈ ਜੀ? 13, 14, 15 ਫੱਗਣ ਨੂੰ ਜਗਰਾਵਾਂ ਵਿਖੇ ਲੱਗਦਾ ਹੈ। ਰੌਸ਼ਨੀਆਂ ਦਾ ਮੇਲਾ ਵੀ ਕਿਹਾ ਜਾਂਦਾ ਹੈ ਇਸ ਨੂੰ। ਜਗਰਾਵਾਂ ਦੀ ਰੌਸ਼ਨੀ 13, 14, 15 ਫੱਗਣ ਨੂੰ ਮੇਲਾ ਲੱਗਦਾ ਹੈ ਜੀ। ਇਹ ਜਗਰਾਵਾਂ ਕਿੱਥੇ ਹੈ ਜੀ? ਲੁਧਿਆਣੇ ਜ਼ਿਲ੍ਹੇ ਵਿੱਚ ਸਥਿਤ ਹੈ। ਤੇ ਜਗਰਾਵਾਂ ਦੀ ਰੌਸ਼ਨੀ ਦਾ ਮੇਲਾ ਕਿੱਥੇ ਲੱਗਦਾ ਹੈ? ਫਕੀਰ ਮੁਹਕਮਦੀਨ ਦੀ ਦਰਗਾਹ 'ਤੇ ਲੱਗਦਾ ਹੈ। ਤੇ ਜਗਰਾਵਾਂ ਦੇ ਕਸਬੇ ਵਿੱਚ ਰਾਏ ਕਾਹਲਾ ਨੇ ਆਬਾਦ ਕੀਤਾ ਸੀ। ਜਗਰਾਵਾਂ ਕਸਬਾ ਜਿਹੜਾ ਹੈ ਰਾਏ ਕਾਹਲੇ ਦੁਆਰਾ ਆਬਾਦ ਕੀਤਾ ਗਿਆ ਹੈ ਤੇ ਲੁਧਿਆਣੇ ਜ਼ਿਲ੍ਹੇ ਵਿੱਚ ਸਥਿਤ ਕਸਬਾ ਹੈ। ਇੱਥੇ ਲੱਗ ਰਹੇ ਮੇਲੇ ਨੂੰ ਜਗਰਾਵਾਂ ਦਾ ਮੇਲਾ ਕਿਹਾ ਜਾਂਦਾ ਹੈ। ਬਸੰਤ ਪੰਚਮੀ ਦਾ ਮੇਲਾ ਕਪੂਰਥਲਾ ਸ਼ਹਿਰ ਵਿੱਚ ਲੱਗਦਾ ਹੈ ਤੇ ਬਸੰਤ ਪੰਚਮੀ ਦਾ ਮੇਲਾ ਕਪੂਰਥਲਾ ਸ਼ਹਿਰ ਵਿੱਚ ਸ਼ਾਲੀਮਾਰ ਬਾਗ ਵਿੱਚ ਲੱਗਦਾ ਹੈ। ਕਿੱਥੇ ਲੱਗਦਾ ਹੈ ਜੀ? ਸ਼ਾਲੀਮਾਰ ਬਾਗ 'ਚ।
ਬਸੰਤ ਪੰਚਮੀ ਕਪੂਰਥਲਾ ਵਿਖੇ ਮੇਲਾ ਲੱਗਦਾ ਹੈ ਜੀ। ਮੇਲੇ ਆ ਗਏ ਹੁਣ। ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ? ਸ਼੍ਰੀ ਮੁਕਤਸਰ ਸਾਹਿਬ ਵਿੱਚ। ਤੇ ਮਾਘੀ ਦਾ ਮੇਲਾ ਲੱਗਦਾ ਹੈ ਜੀ 14 ਜਨਵਰੀ ਨੂੰ ਜਾਂ 1 ਮਾਘ ਨੂੰ ਮਾਘੀ ਦਾ ਮੇਲਾ ਲੱਗਦਾ ਹੈ। ਤੇ ਮਾਘੀ ਦਾ ਮੇਲਾ 40 ਮੁਕਤਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਉਹ 40 ਮੁਕਤੇ ਜਿਹੜੇ ਅਨੰਦਪੁਰ ਦੇ ਯੁੱਧ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਛੱਡ ਗਏ ਸਨ। ਇੱਥੇ ਗੁਰੂ ਜੀ ਨੇ ਬੇਦਾਵਾ ਪਾੜ ਕੇ ਉਹਨਾਂ ਨੂੰ 40 ਮੁਕਤਿਆਂ ਦੀ ਉਪਾਧੀ ਦਿੱਤੀ ਸੀ। ਸ਼੍ਰੀ ਮੁਕਤਸਰ ਸਾਹਿਬ ਦਾ ਪਹਿਲਾ ਨਾਂ ਕੀ ਸੀ? ਖਿਦਰਾਣੇ ਦੀ ਢਾਬ। ਤੇ ਸ਼੍ਰੀ ਮੁਕਤਸਰ ਸਾਹਿਬ ਦਾ ਅਜੋਕਾ ਨਾਂ ਭਾਵ ਸ਼੍ਰੀ ਮੁਕਤਸਰ ਸਾਹਿਬ, ਖਿਦਰਾਣੇ ਤੋਂ ਸ਼੍ਰੀ ਮੁਕਤਸਰ ਸਾਹਿਬ 1705 ਈਸਵੀ ਵਿੱਚ ਇਸ ਦਾ ਨਾਂ ਪਿਆ। ਖਿਦਰਾਣੇ ਤੋਂ ਸ਼੍ਰੀ ਮੁਕਤਸਰ ਸਾਹਿਬ 1705 ਈਸਵੀ ਵਿੱਚ ਬਣਿਆ। ਮਹੱਤਵਪੂਰਨ ਪ੍ਰਸ਼ਨ ਹੈ ਜੀ, ਟੈਟ 'ਚ ਵੀ ਪੁੱਛਿਆ ਗਿਆ ਹੈ, ਮਾਸਟਰ ਕੈਡਰ ਵਿੱਚ ਵੀ ਪੁੱਛਿਆ ਗਿਆ ਹੈ। ਛਪਾਕ ਦਾ ਮੇਲਾ ਕਿੱਥੇ ਲੱਗਦਾ ਹੈ? ਲੁਧਿਆਣਾ ਵਿਖੇ। ਜਰਗ ਦਾ ਮੇਲਾ ਪਿੰਡ ਜਰਗ ਲੁਧਿਆਣਾ ਵਿਖੇ ਲੱਗਦਾ ਹੈ। ਤੇ ਜਰਗ ਦੇ ਮੇਲੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ ਜੀ? ਮਾਂ ਸ਼ੀਤਲਾ ਦੀ ਪੂਜਾ ਕੀਤੀ ਜਾਂਦੀ ਹੈ। ਛਪਾਕ ਦਾ ਮੇਲਾ, ਜਰਗ ਦਾ ਮੇਲਾ ਲੁਧਿਆਣੇ ਲੱਗਦਾ ਹੈ ਤੇ ਜਰਗ ਦੇ ਮੇਲੇ ਵਿੱਚ ਮਾਂ ਸ਼ੀਤਲਾ ਦੀ ਪੂਜਾ ਕੀਤੀ ਜਾਂਦੀ ਹੈ। ਇੰਪੋਰਟੈਂਟ ਕੁਐਸਚਨ ਨੇ। ETT paper 2 ਵਿੱਚ ਵੀ ਮੇਲੇ ਤੇ ਤਿਉਹਾਰਾਂ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਨੇ, ਨੋਟ ਕਰੀ ਜੋ ਕਾਪੀਆਂ ਤੇ। ਜਰਗ ਦੇ ਮੇਲੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ ਜੀ? ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਇੰਪੋਰਟੈਂਟ ਕੁਐਸਚਨ ਹੈ। ਜਰਗ ਦਾ ਮੇਲਾ ਚੇਚਕ ਬਿਮਾਰੀ ਨਾਲ ਸੰਬੰਧਿਤ ਹੈ। ਮਾਂ ਸ਼ੀਤਲਾ ਦਾ ਮੇਲਾ ਹੈ ਇਹ ਤੇ ਜਰਗ ਦਾ ਮੇਲਾ ਚੇਤ ਵਿੱਚ ਮਨਾਇਆ ਜਾਂਦਾ ਹੈ। ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਚੇਤ 'ਚ, ਲੁਧਿਆਣਾ 'ਚ ਲੱਗਦਾ ਹੈ। ਚੇਚਕ ਦੀ ਬਿਮਾਰੀ ਨਾਲ ਸੰਬੰਧਿਤ ਮੇਲਾ ਹੈ ਜੀ ਇਹ। ਪੰਜਾਬ 'ਚ ਵਿਸਾਖੀ ਮਨਾਈ ਜਾਂਦੀ ਹੈ 13 ਅਪ੍ਰੈਲ ਨੂੰ ਤੇ ਵਿਸਾਖੀ ਜਿਹੜੀ ਹੈ ਉਹ ਕਿਸਾਨੀ ਜੀਵਨ ਦੇ ਨਾਲ ਸੰਬੰਧਿਤ ਹੈ ਜਾਂ ਕਿਸਾਨੀ ਜੀਵਨ ਢੰਗਾਂ ਦਾ ਪ੍ਰਤੀਕ ਹੈ। ਗੁੱਗਾ ਨੌਮੀ ਦਾ ਤਿਉਹਾਰ ਭਾਦੋ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਗੁੱਗਾ ਨੌਮੀ, ਗੁੱਗਾ ਸੱਪ ਨੂੰ ਕਹਿੰਦੇ ਨੇ, ਭਾਦੋ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਨਿਗਾਹਾਂ ਦਾ ਮੇਲਾ ਮਲੇਰਕੋਟਲੇ ਵਿਖੇ ਲੱਗਦਾ ਹੈ ਤੇ ਦੁਸ਼ਹਿਰਾ ਦੀਵਾਲੀ ਤੋਂ 20 ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਦੁਸ਼ਹਿਰਾ ਨੇਕੀ ਦੀ ਬਦੀ ਉੱਪਰ ਜਿੱਤ ਦਾ ਪ੍ਰਤੀਕ ਹੈ, ਉਹ ਦੀਵਾਲੀ ਤੋਂ 20 ਦਿਨ ਪਹਿਲਾਂ ਮਨਾਇਆ ਜਾਂਦਾ ਹੈ।
ਦੁੱਲਾ ਭੱਟੀ ਦੀ ਕਥਾ ਲੋਹੜੀ ਤਿਉਹਾਰ ਸਮੇਂ ਦੁਹਰਾਈ ਜਾਂਦੀ ਹੈ। ਲੋਹੜੀ ਕਦੋਂ ਬਾਲੀ ਜਾਂਦੀ ਹੈ? ਜਦੋਂ ਦਿਨ ਛਿਪ ਜਾਂਦਾ ਹੈ। ਤੇ ਲੋਹੜੀ ਪੋਹ ਮਹੀਨੇ ਦੀ ਆਖਰੀ ਰਾਤ ਭਾਵ 13 ਜਨਵਰੀ ਨੂੰ ਮਨਾਈ ਜਾਂਦੀ ਹੈ। ਦੁੱਲੇ ਭੱਟੀ ਦੀ ਕਹਾਣੀ ਜਿਹੜੀ ਹੈ ਉਸ ਨੂੰ ਅਸੀਂ ਯਾਦ ਕਰਦੇ ਹਾਂ ਲੋਹੜੀ ਦੇ ਤਿਉਹਾਰ ਸਮੇਂ। ਜਦੋਂ ਬੱਚੇ ਲੋਹੜੀ ਮੰਗਦੇ ਹਨ ਤਾਂ ਇਸ ਗੀਤ ਨੂੰ, ਦੁੱਲਾ ਭੱਟੀ ਨਾਲ ਸੰਬੰਧਿਤ ਗੀਤ ਨੂੰ ਗਾਉਂਦੇ ਹਨ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਕੀ ਸੀ? ਚੱਕ ਨਾਨਕੀ। ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਮਨਾਇਆ ਜਾਂਦਾ ਹੈ। ਹੋਲਾ ਮਹੱਲਾ ਹੋਲੀ ਦਾ ਬਦਲਵਾਂ ਰੂਪ ਹੈ। ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਚੱਕ ਨਾਨਕੀ ਸੀ ਤੇ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਹੈ ਅਨੰਦਪੁਰ ਸਾਹਿਬ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਰੰਗਾਂ ਦਾ ਤਿਉਹਾਰ ਹੈ ਜੀ ਇਹ। ਇੱਕ ਦੂਜੇ ਤੇ ਗੁਲਾਲ ਜਿਹੜਾ ਹੈ ਪਾਇਆ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਨੇ। ਹੋਲਾ ਮਹੱਲਾ ਚੇਤ ਵਧੀ ਪਹਿਲੀ ਨੂੰ ਮਨਾਇਆ ਜਾਂਦਾ ਹੈ। ਤਰਨਤਾਰਨ ਉਂਝ ਤਾਂ ਹਰ ਮੱਸਿਆ ਨੂੰ ਮੇਲਾ ਲੱਗਦਾ ਹੈ, ਪਰ ਭਾਦਰੋਂ ਦੀ ਮੱਸਿਆ ਨੂੰ ਬੜਾ ਭਾਰੀ ਮੇਲਾ ਲੱਗਦਾ ਹੈ। ਮੇਲਾ ਮਨਾਇਆ ਜਾਂਦਾ ਹੈ ਮੱਸਿਆ ਦਾ ਤਰਨਤਾਰਨ ਸਾਹਿਬ। ਭਾਦਰੋਂ ਦੀ ਮੱਸਿਆ ਬਹੁਤ ਭਾਰੀ ਭਰਦੀ ਹੈ ਤੇ ਹੋਲਾ ਮਹੱਲਾ ਚੇਤ ਵਧੀ ਪਹਿਲੀ ਨੂੰ ਮਨਾਇਆ ਜਾਂਦਾ ਹੈ ਜੀ। ਦੋਨੇ ਹੀ ਕੁਐਸਚਨ ਇੰਪੋਰਟੈਂਟ ਨੇ ਜੀ। ਰੌਸ਼ਨੀਆਂ ਦਾ ਮੇਲਾ ਕਿਸ ਨੂੰ ਕਿਹਾ ਜਾਂਦਾ ਹੈ? ਜਗਰਾਵਾਂ ਦੇ। ਤੇ ਜਗਰਾਵਾਂ ਦੇ ਪ੍ਰਸਿੱਧ ਮੇਲਾ ਸੂਫੀ ਫਕੀਰ ਅਬਦੁਲ ਕਾਦਰ ਚਲਾਨੀ ਦੀ ਕਬਰ ਤੇ ਲੱਗਦਾ ਹੈ। ਇੰਪੋਰਟੈਂਟ ਕੁਐਸਚਨ ਹੈ। ਜਰਗ ਦੇ ਮੇਲੇ ਵਿੱਚ ਦੇਵੀ ਮਾਤਾ ਨੂੰ ਬਹਿੜੀਏ ਅਥਵਾ ਬੇਹੇ ਗੁਲਗੁਲੇ ਭੇਟ ਕੀਤੇ ਜਾਂਦੇ ਹਨ। ਇਸ ਕਰਕੇ ਇਸ ਨੂੰ ਬਹਿੜੀਏ ਦਾ ਮੇਲਾ ਵੀ ਕਿਹਾ ਜਾਂਦਾ ਹੈ। ਜਰਗ ਦੇ ਮੇਲੇ ਦਾ ਇੱਕ ਹੋਰ ਨਾਂ ਹੈ ਜੀ ਬਹਿੜੀਏ ਦਾ ਮੇਲਾ। ਬੜਾ ਇੰਪੋਰਟੈਂਟ ਕੁਐਸਚਨ ਹੈ। ETT paper 2 'ਚ ਪੁੱਛਿਆ ਗਿਆ ਪ੍ਰਸ਼ਨ ਹੈ ਜੀ ਇਹ। ਪੰਜਾਬ ਵਿੱਚ ਨਵਾਂ ਵਰ੍ਹਾ ਚੇਤਰ ਦੀ ਏਕਮ ਨੂੰ ਹੁੰਦਾ ਹੈ। ਇਸ ਦਿਨ ਨਵੀਂ ਕਣਕ ਦੀਆਂ ਬੱਲੀਆਂ ਤੇ ਛੱਲੀਆਂ ਦੀਆਂ ਹੋਲਾਂ ਭੁੰਨ ਕੇ ਖਾਧੀਆਂ ਜਾਂਦੀਆਂ ਹਨ। ਇਸ ਰੀਤ ਨੂੰ ਅੰਨ ਨਵਾਂ ਕਰਨਾ ਕਹਿੰਦੇ ਹਨ। ਵੈਸੇ ਤਾਂ ਨਵਾਂ ਸਾਲ ਜਿਹੜਾ ਹੈ ਆਪਾਂ ਕਹਿੰਦੇ ਹਾਂ ਕਿ 1 ਜਨਵਰੀ ਨੂੰ ਨਵਾਂ ਸਾਲ ਚੜ੍ਹਦਾ ਹੈ, ਲੇਕਿਨ ਪੰਜਾਬ 'ਚ ਦੇਸੀ ਜਿਹੜਾ ਨਵਾਂ ਸਾਲ ਹੈ ਉਹ ਚੇਤ ਦੀ ਏਕਮ ਨੂੰ ਮਨਾਇਆ ਜਾਂਦਾ ਹੈ ਤੇ ਇਸ ਨੂੰ ਅੰਨ ਨਵਾਂ ਕਰਨਾ ਵੀ ਕਹਿੰਦੇ ਹਨ। ਸਾਵਨ ਦੀ ਤੀਜੀ ਤਿੱਥ ਨੂੰ ਤੀਆਂ ਮਨਾਈਆਂ ਜਾਂਦੀਆਂ ਹਨ। ਤੀਆਂ ਤੀਜ ਦੀਆਂ, ਠੀਕ ਹੈ। ਹਰ ਸਾਵਨ ਦੀ ਪੂਰਨਮਾਸ਼ੀ, ਸੌਰੀ, ਹਰ ਸਾਵਨ ਦੀ ਪੂਰਨਮਾਸ਼ੀ ਨੂੰ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਰੱਖੜੀ ਦਾ ਤਿਉਹਾਰ ਜਦੋਂ ਵੀ ਸਾਵਨ ਦੀ ਪੂਰਨਮਾਸ਼ੀ ਆਉਂਦੀ ਹੈ ਤਾਂ ਉਦੋਂ ਮਨਾਇਆ ਜਾਂਦਾ ਹੈ ਤੇ ਤੀਆਂ ਤੀਜ ਦੀਆਂ ਤੀਆਂ ਲੱਗਦੀਆਂ ਹਨ। ਦੋਨੇ ਹੀ ਕੁਐਸਚਨ ਇੰਪੋਰਟੈਂਟ ਨੇ।
ਭਾਦਰੋਂ ਦੇ ਮਹੀਨੇ ਗੁੱਗਾ ਨੌਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਗੁੱਗਾ ਸੱਪ ਨਾਲ ਸੰਬੰਧਿਤ ਹੈ ਤੇ ਭਾਦਰੋਂ ਦੀ ਕ੍ਰਿਸ਼ਨਾ ਪੱਖ ਦੀ 8ਵੀਂ ਨੂੰ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਜਨਮ ਅਸ਼ਟਮੀ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਜਿਹੜਾ ਹੈ ਉਸ ਦਿਨ ਮਨਾਇਆ ਜਾਂਦਾ ਹੈ। ਕ੍ਰਿਸ਼ਨ ਪੱਖ ਦੀ 8ਵੀਂ ਭਾਦਰੋਂ ਦੀ। ਇੰਪੋਰਟੈਂਟ ਕੁਐਸਚਨ ਹੈ ਜੀ ਦੋਨੇ, ਕਾਪੀ ਤੇ ਨਾਲੋਂ ਨਾਲ ਨੋਟ ਕਰੋ ਬੱਚੇ। ਕੱਤਕ ਦੀ ਮੱਸਿਆ ਨੂੰ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੁਸ਼ਹਿਰੇ ਤੋਂ 20 ਦਿਨ ਬਾਅਦ ਦੀਵਾਲੀ ਮਨਾਈ ਜਾਂਦੀ ਹੈ। ਪੰਜਾਬ 'ਚ ਪ੍ਰਸਿੱਧ ਤਿਉਹਾਰ ਦੀਵਾਲੀ ਦਾ ਅੰਮ੍ਰਿਤਸਰ ਦੀ ਦੀਵਾਲੀ ਹੈ ਜੀ। ਅੰਮ੍ਰਿਤਸਰ ਵਿੱਚ ਦੀਵਾਲੀ ਮਨਾਉਣ ਦਾ ਮੁੱਢ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵੇਲੇ ਬੱਝਾ। ਕਿਵੇਂ ਬੱਝਾ? ਜਦੋਂ ਸ੍ਰੀ ਹਰਗੋਬਿੰਦ ਜੀ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਬੰਦੀ ਤੋਂ ਛੁਡਾ ਕੇ ਅੰਮ੍ਰਿਤਸਰ ਪਹੁੰਚੇ ਤਾਂ ਸਬੱਬ ਦੇ ਨਾਲ ਉਸ ਦਿਨ ਦੀਵਾਲੀ ਦਾ ਦਿਨ ਸੀ। ਅੰਮ੍ਰਿਤਸਰ ਦੀ ਦੀਵਾਲੀ ਬੜੀ ਮਸ਼ਹੂਰ ਹੈ ਜੀ ਪੰਜਾਬ 'ਚ। ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਬੜੀ ਧੂਮਧਾਮ ਨਾਲ ਅੰਮ੍ਰਿਤਸਰ 'ਚ ਦੀਵਾਲੀ ਮਨਾਈ ਜਾਂਦੀ ਹੈ ਅਤੇ ਦੀਵਾਲੀ ਦਾ ਸੰਬੰਧ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਮੰਨਿਆ ਜਾਂਦਾ ਹੈ। ਮਾਘੀ ਨੂੰ ਮੱਕਰ ਸੰਕ੍ਰਾਂਤੀ ਵੀ ਕਿਹਾ ਜਾਂਦਾ ਹੈ ਅਤੇ ਫੱਗਣ ਦੀ ਮੱਸਿਆ ਨੂੰ ਸ਼ਿਵਰਾਤਰੀ ਦਾ ਪੁਰਬ ਹੁੰਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਮੱਕਰ ਸੰਕ੍ਰਾਂਤੀ ਕਿਸ ਨੂੰ ਕਿਹਾ ਜਾਂਦਾ ਹੈ? ਮਾਘੀ ਨੂੰ। ਅਤੇ ਸ਼ਿਵਰਾਤਰੀ ਕਦੋਂ ਮਨਾਈ ਜਾਂਦੀ ਹੈ? ਫੱਗਣ ਦੀ ਮੱਸਿਆ ਨੂੰ। ਛਪਾਰ ਦਾ ਮੇਲਾ ਪਿੰਡ ਛਪਾਰ ਵਿੱਚ ਲੱਗਦਾ ਹੈ। ਛਪਾਰ ਪਿੰਡ ਵਿੱਚ ਦੱਖਣੀ ਗੁੱਠੇ ਗੁੱਗੇ ਪੀਰ ਦੀ ਇੱਕ ਮਾੜੀ ਹੈ। ਇਸ ਦੀ ਗੁੱਗੇ ਦੇ ਭਗਤਾਂ ਨੇ ਰਾਜਸਥਾਨ ਦੀ ਕਿਸੇ ਮਾੜੀ ਤੋਂ ਮਿੱਟੀ ਲਿਆ ਕੇ 1880 ਬਿਕਰਮੀ ਵਿੱਚ ਸਥਾਪਿਤ ਕੀਤੀ। ਛਪਾਰ ਪਿੰਡ ਵਿੱਚ ਜਿਹੜੀ ਮਾੜੀ ਹੈ ਉਹ ਰਾਜਸਥਾਨ ਤੋਂ ਮਿੱਟੀ ਲਿਆ ਕੇ 1880 ਬਿਕਰਮੀ ਵਿੱਚ ਸਥਾਪਿਤ ਕੀਤੀ ਗਈ। ਛਪਾਰ ਪਿੰਡ ਵਿੱਚ ਮੇਲਾ ਲੱਗਦਾ ਹੈ। ਗੁੱਗਾ ਪੀਰ ਸੱਪ ਨਾਲ ਸੰਬੰਧਿਤ ਮੇਲਾ ਹੈ ਜੀ ਛਪਾਰ ਦਾ ਮੇਲਾ। ਇੰਪੋਰਟੈਂਟ ਕੁਐਸਚਨ ਹੈ ਜੀ, ਸੰਨ ਨੋਟ ਕਰ ਲਓ। ਛਪਾਰ ਦਾ ਮੇਲਾ ਭਾਦਰੋਂ ਸੁਦੀ 14 ਨੂੰ ਲੱਗਦਾ ਹੈ। ਦੇਖੋ ਸੁਦੀਆਂ ਵਧੀਆਂ ਇਹ ਤੁਹਾਨੂੰ ਯਾਦ ਰੱਖਣੀਆਂ ਪੈਣੀਆਂ। ਭਾਦਰੋਂ ਸੁਦੀ 14 ਨੂੰ ਛਪਾਰ ਦਾ ਮੇਲਾ ਲੱਗਦਾ ਹੈ ਤੇ ਛਪਾਰ ਦਾ ਮੇਲਾ ਗੁੱਗੇ ਦੀ ਸਮ੍ਰਿਤੀ ਵਿੱਚ ਲਗਾਇਆ ਜਾਂਦਾ ਹੈ। ਗੁੱਗਾ ਭਾਵ ਸੱਪ, ਗੁੱਗੇ ਪੀਰ ਦਾ ਤਿਉਹਾਰ ਮਨਾਉਂਦੇ ਨਾ ਆਪਾਂ, ਤਾਂ ਉਸ ਦੀ ਸਮ੍ਰਿਤੀ, ਉਸ ਦੀ ਯਾਦ ਵਿੱਚ ਛਪਾਰ ਦਾ ਮੇਲਾ ਮਨਾਇਆ ਜਾਂਦਾ ਹੈ ਭਾਦਰੋਂ ਸੁਦੀ 14 ਨੂੰ। ਈਦ ਮੁਸਲਮਾਨਾਂ ਦਾ ਤਿਉਹਾਰ ਹੈ ਜੀ ਈਦ। ਈਦ ਰਮਜ਼ਾਨ ਦੇ ਮਹੀਨੇ ਤੋਂ ਬਾਅਦ ਮਨਾਈ ਜਾਂਦੀ ਹੈ। ਹਿਜਰੀ ਸਾਲ ਦਾ 9ਵਾਂ ਮਹੀਨਾ ਜਿਸ ਵਿੱਚ ਮੁਸਲਮਾਨ ਲੋਕ ਰੋਜ਼ੇ ਰੱਖਦੇ ਹਨ, ਉਸ ਨੂੰ ਰਮਜ਼ਾਨ ਕਿਹਾ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ।
ਰਮਜ਼ਾਨ ਤੋਂ ਬਾਅਦ ਈਦ ਮਨਾਈ ਜਾਂਦੀ ਹੈ। ਹਿਜਰੀ ਸਾਲ ਦਾ 9ਵਾਂ ਮਹੀਨਾ ਹੈ, ਉਦੋਂ ਮੁਸਲਮਾਨ ਰੋਜ਼ੇ ਰੱਖਦੇ ਹਨ। ਰਮਜ਼ਾਨ ਦੇ ਮਹੀਨੇ ਮੁਸਲਮਾਨ ਲੋਕ ਕਿੰਨੇ ਰੋਜ਼ੇ ਰੱਖਦੇ ਨੇ? 30। ਜੇਕਰ ਕੋਈ ਮੱਕੇ ਦੀ ਯਾਤਰਾ ਤੇ ਜਾਂਦਾ ਹੈ ਤਾਂ ਉਸ ਦੀ ਯਾਤਰਾ ਨੂੰ ਕੀ ਕਹਿੰਦੇ ਨੇ? ਹਜ। ਮੁਸਲਮਾਨ ਕਹਿੰਦੇ ਨਾ ਅਸੀਂ ਹਜ ਤੇ ਗਏ, ਤਾਂ ਜਦੋਂ ਮੱਕੇ ਦੀ ਯਾਤਰਾ ਤੇ ਜਾਂਦੇ ਨੇ ਤੇ ਉਸ ਨੂੰ ਹਜ ਕਰਨਾ ਕਿਹਾ ਜਾਂਦਾ ਹੈ। ਇੰਪੋਰਟੈਂਟ ਹੈ ਜੀ। ਮੁਸਲਮਾਨਾਂ ਦੀ ਨਮਾਜ਼ ਪੜ੍ਹਨ ਦਾ ਮੁੱਖ ਦਿਨ ਕਿਹੜਾ ਹੈ ਜੀ? ਸ਼ੁੱਕਰਵਾਰ, ਜਦੋਂ ਇਕੱਠੇ ਹੋ ਕੇ ਉਹ ਨਮਾਜ਼ ਪੜ੍ਹਦੇ ਨੇ ਮਸਜਿਦ 'ਚ ਜਾ ਕੇ। ਈਦ ਨੂੰ ਈਦ ਉਲ ਫਿਤਰ ਜਾਂ ਮਿੱਠੀ ਈਦ ਵੀ ਕਿਹਾ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ, ਈਦ ਦਾ ਹੋਰ ਨਾਂ ਕੀ ਹੈ? ਈਦ ਉਲ ਫਿਤਰ ਜਾਂ ਮਿੱਠੀ ਈਦ। ਕਿਲ੍ਹਾ ਰਾਏਕੋਟ ਦੇ ਖੇਡ ਮੇਲੇ ਵਿੱਚ ਪੰਜਾਬ ਖੁਸ਼ਹਾਲ ਰਾਜ ਦੇ ਦਰਸ਼ਨ ਹੁੰਦੇ ਹਨ। ਕਿਲ੍ਹਾ ਰਾਏਕੋਟ ਦਾ ਖੇਡ ਮੇਲਾ 1934 ਈਸਵੀ ਵਿੱਚ ਸ਼ੁਰੂ ਹੋਇਆ। ਇੰਪੋਰਟੈਂਟ ਕੁਐਸਚਨ ਹੈ ਬੱਚੇ, ਰਾਏਕੋਟ ਦਾ ਖੇਡ ਮੇਲਾ 1934 ਈਸਵੀ ਵਿੱਚ ਸ਼ੁਰੂ ਹੋਇਆ। ਸਾਲ ਜ਼ਰੂਰ ਯਾਦ ਰੱਖਿਆ ਕਰੋ, ਕਿਹੜਾ ਮੇਲਾ ਕਦੋਂ ਸ਼ੁਰੂ ਹੋਇਆ। ਕਿਲ੍ਹਾ ਰਾਏਕੋਟ ਦਾ ਖੇਡ ਮੇਲਾ ਫਰਵਰੀ ਮਾਰਚ ਵਿੱਚ ਲੱਗਦਾ ਹੈ। ਕਦੋਂ ਲੱਗਦਾ ਹੈ ਜੀ? ਫਰਵਰੀ ਮਾਰਚ ਵਿੱਚ ਲੱਗਦਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਪੰਜਾਬ ਵਿੱਚ ਮਨਾਏ ਜਾਣ ਵਾਲੇ ਮੇਲੇ ਤੇ ਤਿਉਹਾਰ ਦੇ ਬਾਰੇ ਜਾਣਕਾਰੀ ਦਿੱਤੀ। ਤਿਉਹਾਰਾਂ ਦਾ ਤੇ ਮੇਲਿਆਂ ਦਾ ਕਾਫਲਾ ਸਾਲ ਸ਼ੁਰੂ ਤੋਂ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਅਖੀਰੀ ਦਿਨ ਤੱਕ ਚੱਲਦਾ ਰਹਿੰਦਾ ਹੈ। ਇੰਪੋਰਟੈਂਟ ਕੁਐਸਚਨ ਨੇ, ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ। ਇਹ ਤੁਸੀਂ ਆਪਣੀ ਕਾਪੀ ਤੇ ਨੋਟ ਕਰਕੇ ਯਾਦ ਵੀ ਕਰਨੇ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਤੇ ਆਪਣੇ ਪ੍ਰੀਖਿਆਵਾਂ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਚੱਲ ਰਿਹਾ ਹੈ ਪੰਜਾਬੀ ਵਾਲੇ ਭੈਣ ਜੀ ਦੇ ਨਾਂ ਤੇ, ਉਸ ਨੂੰ ਲਾਈਕ, ਸ਼ੇਅਰ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।